ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਆਪਣੇ ਕੋਲ ਇੱਕ ਸਵਾਲ ਪਹੁੰਚਾ ਆ ਜੋ ਕਿ ਆਪਾਂ ਨੂੰ ਕਰਦੇ ਆ ਅਮਨ। ਵਾਹਿਗੁਰੂ ਜੀ, ਮੈਨੂੰ 4 ਤੋਂ 5 ਸਾਲ ਹੋ ਗਏ naad sunayi dinda hai, ਪਰ ਇਸ ਤੋਂ ਅੱਗੇ ਕੁਝ ਵੀ ਘਟਿਤ ਨਹੀਂ ਹੋ ਰਿਹਾ, ਕਿਰਪਾ ਕਰਕੇ ਮਾਰਗਦਰਸ਼ਨ ਕਰੋ। ਵਾਹਿਗੁਰੂ ਜੀ ਦੇਖੋ, ਜੋ ਮਾਰਗਦਰਸ਼ਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਕਰਦੇ ਨੇ। ਜਦੋਂ ਆਪਾਂ ਉਹਨਾਂ ਦੀ ਭਗਤੀ ਕਰਦੇ ਹਾਂ, ਉਹਨਾਂ ਦਾ ਸਿਮਰਨ ਕਰਦੇ ਹਾਂ, ਉਹਨਾਂ ਦਾ ਨਾਮ ਲੈਂਦੇ ਹਾਂ, ਉਹਨਾਂ ਦੇ ਉੱਤੇ ਭਰੋਸਾ ਰੱਖ ਕੇ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਚੱਲਦੇ ਹਾਂ। ਸੋ ਵਾਹਿਗੁਰੂ ਦੇਖੋ, naad sunayi dinda hai, ਠੀਕ ਹੈ, ਹੁਣ ਆਪਾਂ ਇਸ ਦੀ ਸੇਵਾ ਕਰਨੀ ਆ। ਸੋ ਸੇਵਾ ਕਰਨ ਵਾਸਤੇ ਕੀ ਕਰਨਾ ਪਵੇਗਾ? ਸਾਨੂੰ ਸਮਾਂ ਕੱਢਣਾ ਪਵੇਗਾ। ਸਮਾਂ ਕਿਵੇਂ ਕੱਢਣਾ ਆ? ਸਿਮਰਨ ਕਰਨ ਤੋਂ ਬਾਅਦ ਜਦੋਂ ਵੀ ਮਨ ਸਹਿਜ ਦੇ ਵਿੱਚ ਜਾਂਦਾ ਹੈ, ਆਪ ਜਿੰਨਾ ਵੀ ਸਮਾਂ ਧਿਆਨ ਦੇ ਵਿੱਚ ਬੈਠ ਸਕਦੇ ਹੋ, ਸੋ ਬੈਠ ਕੇ ਆਪਾਂ ਇਸ ਨਾਦ ਦੀ, ਅਨਹਦ ਸ਼ਬਦਾਂ ਦੀ ਸੇਵਾ ਕਰਨੀ ਆ। ਸੇਵਾ ਕਰਨ ਲੱਗੇ ਵੀ ਦੇਖੋ ਹੁਣ ਕੀ ਹੁੰਦਾ ਆ ਕਿ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਆ, ਜਦੋਂ ਵੀ ਨਾਮ ਸਾਨੂੰ ਸੁਣਾਈ ਦਿੰਦਾ ਆ, ਜੇ ਸਾਡੇ ਮਨ ਦੇ ਵਿੱਚ ਕੋਈ ਇੱਛਾ ਪ੍ਰਗਟ ਹੋ ਗਈ, ਸੰਸਾਰਿਕ ਇੱਛਾ, ਤਾਂ ਲਾਜ਼ਮੀ ਜਿਹੀ ਗੱਲ ਆ ਕਿ ਇੱਛਾ ਪ੍ਰਗਟ ਹੋ ਗਈ ਤੇ ਉਹ ਨਾਮ ਨੂੰ ਸੁਣਦੇ ਸੁਣਦੇ ਜਾਂ ਵਿਚਾਰ ਰਹਿਤ ਹੋਇਆਂ ਨੂੰ ਇੱਛਾ ਪ੍ਰਗਟ ਹੋਈ ਆ, ਤਾਂ ਉਹ ਇੱਛਾ ਦੇ ਵਿੱਚ ਹੀ ਸਾਡੀ ਕਮਾਈ ਲੱਗੇਗੀ। ਸਧਾਰਨ ਜਿਹੀ ਗੱਲ ਆ, ਕਿਉਂਕਿ ਇਹ ਕਮਾਈ ਆ। ਮਹਾਰਾਜ ਕਹਿੰਦੇ ਆਪਾਂ ਦਿਹਾੜੀ ਖੱਟਣ ਆਉਂਦੇ ਆ ਇੱਧਰ, ਵੱਧ ਤੋਂ ਵੱਧ ਆਪਾਂ ਇਸ ਰਸਨਾ ਦਾ, ਨੇਤਰਾਂ ਦਾ, ਕੰਨਾਂ ਦਾ ਪ੍ਰਯੋਗ ਕਰਕੇ ਸਵਾਸਾਂ ਦੀ ਬਚਤ ਕਰਨੀ ਆ, ਸਵਾਸਾਂ ਨੂੰ ਬਚਾਉਣਾ ਆ। ਮਹਾਰਾਜ ਕਹਿੰਦੇ ਇਹ ਸਵਾਸ ਬੜੇ ਕੀਮਤੀ ਆ। ਸੋ ਕਰਨਾ ਕੀ ਆ? ਸਿਮਰਨ ਕਰਨ ਤੋਂ ਬਾਅਦ ਜਦੋਂ ਹੀ ਸਹਿਜ ਬਣਦਾ ਆ, ਵਿਚਾਰ ਰਹਿਤ ਹੋ ਕੇ ਇੱਛਾ ਜੇ ਰੱਖਣੀ ਆ ਤਾਂ ਅਧਿਆਤਮਕ ਰੱਖਣੀ ਆ। ਗੁਰਮੁਖਾਂ ਦਾ ਸੰਗ ਮਿਲ ਜਾਏ, ਕੋਈ ਸੰਤ ਮਿਲ ਜਾਏ, ਕੋਈ ਪ੍ਰੇਮੀ ਮਿਲ ਜਾਵੇ ਜੋ ਨਾਮ ਦੀ ਗੱਲ ਕਰੇ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਮਿਲ ਜਾਏ, ਉਹਨਾਂ ਦਾ ਮਿਲਾਪ ਹੋ ਜਾਏ, ਪ੍ਰਕਾਸ਼ ਦੇ ਦਰਸ਼ਨ ਹੋ ਜਾਣ, ਅੰਮ੍ਰਿਤ ਰਸ ਆ ਜਾਵੇ, ਅਜਿਹੀਆਂ ਮੰਗਾਂ ਮੰਗਣੀਆਂ। ਜੇ ਅਜਿਹੀ ਮੰਗ ਮੰਗਾਂਗੇ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਬਹੁਤ ਜਲਦੀ ਪੂਰੀਆਂ ਕਰਦੇ ਆ। ਹੁਣ ਕਈ ਵਾਰ ਕੀ ਹੁੰਦਾ ਕਿ ਆਪਾਂ ਜਿੱਦਾਂ ਤੁਸੀਂ ਕਹਿ ਰਹੇ ਆ ਕਿ 4 ਤੋਂ 5 ਸਾਲ ਹੋ ਗਏ ਆ, ਹੋ ਸਕਦਾ ਹਜੇ ਮਨ ਚੰਗੀ ਤਰ੍ਹਾਂ ਸੇਵਾ ਤੇ ਨਾ ਲੱਗਾ ਹੋਵੇ, ਹੋ ਸਕਦਾ ਹੈ ਸੇਵਾ ਆਪਾਂ ਕਰਦੇ ਹੋਈਏ ਤੇ ਦੁਨਿਆਵੀ ਇੱਛਾ ਪੂਰੀਆਂ ਹੋਈ ਜਾਂਦੀਆਂ ਹੋਣ, ਹਨਾ। ਸੋ ਆਪਾਂ ਇੱਛਾ ਜੋ ਰੱਖਣੀ ਆ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਰੱਖਣੀ ਆ, ਆਪਾਂ ਉਹਨਾਂ ਦੇ ਮਿਲਾਪ ਦੀ ਰੱਖਣੀ ਆ, ਹਨਾ, ਸੰਗਤ ਦੀ ਰੱਖਣੀ ਆ ਕਿ ਸਾਨੂੰ ਵੀ ਸੰਗਤ ਬਖਸ਼ੋ। ਆਪਾਂ ਗੁਰਮੁਖਾਂ ਦੀ ਸੰਗਤ ਵੀ ਕਰਨੀ ਆ, ਪਲੱਸ ਆਪਾਂ ਧਿਆਨ ਦੇ ਵਿੱਚ ਜ਼ਿਆਦਾ ਬੈਠਣਾ ਆ, ਜਿੰਨਾ ਵੀ ਆਪ ਬੈਠ ਸਕਦੇ ਹੋ ਧਿਆਨ ਦੇ ਵਿੱਚ ਬੈਠ ਕੇ ਆਪਾਂ ਇਹਨਾਂ ਅਨਹਦ ਸ਼ਬਦਾਂ ਦੀ ਸੇਵਾ ਕਰਨੀ ਹੁੰਦੀ ਆ। ਦੇਖੋ ਵਾਹਿਗੁਰੂ, ਉਸ ਤੋਂ ਅੱਗੇ ਤਾਂ ਆਪਾਂ ਮਾਲਕ ਨੂੰ ਬੇਨਤੀ ਹੀ ਕਰ ਸਕਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਜੀ ਸਾਡਾ ਵੀ ਅਗਲਾ ਰਸਤਾ ਖੋਲ੍ਹੋ। ਸੋ ਆਪਾਂ ਸਾਰਿਆਂ ਨੇ ਹੀ ਇਹ ਬੇਨਤੀਆਂ ਕਰਨੀਆਂ ਆ ਕਿ ਸਾਡਾ ਅਗਲਾ ਰਸਤਾ ਖੋਲ੍ਹੋ, ਕਿਉਂਕਿ ਅਗਲਾ ਰਸਤਾ ਆਪਣਾ ਪਤਾ ਨਹੀਂ ਕਦੋਂ ਤੋਂ ਬੰਦ ਆ। ਆਪਣੇ ਵਿਚਾਰ ਬਹੁਤ ਜ਼ਿਆਦਾ ਨੇ, ਆਪਾਂ ਵਿਚਾਰਤ ਹੋ ਕੇ ਇੱਕ ਪਲ ਵੀ ਉਸ ਦਰ ਤੇ ਨਹੀਂ ਬੈਠਦੇ। ਸੋ ਆਪਾਂ ਸਾਰਿਆਂ ਨੇ ਹੀ ਭੈਣਾਂ ਭਰਾਵਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅੰਤਰਗਤ ਹੋ ਕੇ ਬੇਨਤੀ ਕਰਨੀ ਆ ਕਿ ਸਾਡਾ ਅਗਲਾ ਰਸਤਾ ਖੋਲ੍ਹੋ।
ਠੀਕ ਆ। ਫਿਰ ਅਕਾਲ ਪੁਰਖ ਵਾਹਿਗੁਰੂ ਦੇਖੋ ਆਪਣੇ ਪਿਤਾ ਆ ਤੇ ਉਹ ਬਹੁਤ ਜਲਦੀ ਗੱਲ ਮੰਨਦੇ ਆ, ਸੁਣਦੇ ਆ। ਬਾਣੀ ਦੇ ਵਿੱਚ ਲਿਖਿਆ ਨਾ, ਸੋ ਆਪਾਂ ਬਾਣੀ ਤੇ ਵੀ ਭਰੋਸਾ ਕਰਨਾ ਆ। ਸੋ ਵਾਹਿਗੁਰੂ ਜੀ ਦੇਖੋ, ਜੋ ਅਗਲਾ ਘਟਿਤ ਕਰਨਾ ਆ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਰਨਾ ਆ, ਹਨਾ। ਹੁਣ ਵਿਚਾਰਾਂ ਦੀ ਮੈਲ ਜ਼ਿਆਦਾ ਹੁੰਦੀ ਆ, ਹਨਾ, ਤੇ ਆਪਾਂ ਜਿਵੇਂ ਜਿਵੇਂ ਸਿਮਰਨ ਕਰਾਂਗੇ ਮਨ ਨਿਰਮਲ ਹੋਊਗਾ, ਆਪਣੇ ਆਪ ਹੀ ਘਟਿਤ ਹੋਣਾ ਸ਼ੁਰੂ ਹੋ ਜਾਊਗਾ, ਹਨਾ। ਆਪਾਂ ਇਸ ਚੀਜ਼ ਦੀ ਜ਼ਿਆਦਾ ਟੈਨਸ਼ਨ ਨਹੀਂ ਲੈਣੀ, ਬਸ ਆਪਾਂ ਉਹ ਮਾਲਕ ਵਿਸਰੇ ਨਾ, ਆਪਾਂ ਨੂੰ ਨਾਮ ਵਿਸਰੇ ਨਾ, ਹਨਾ। ਖਸਮ ਵਿਸਾਰੇ ਤੇ ਕਮਜਾਤ, ਤੇ ਆਪਾਂ ਉਹਨੂੰ ਕਦੇ ਵੀ ਵਿਸਾਰਨਾ ਨਹੀਂ ਹੈ, ਸਿਮਰਨ ਕਰਨਾ। ਕੰਮਕਾਰ ਵੀ ਕਰਦੇ ਹਾਂ ਫਿਰ ਵੀ ਆਪਾਂ ਸਿਮਰਨ ਕਰੀ ਜਾਣਾ ਹੈ। ਸੋ ਵਾਹਿਗੁਰੂ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।